ਅੰਮ੍ਰਿਤਸਰ ਟਰੈਫਿਕ ਪੁਲਿਸ ਵਿੱਚ ਤੈਨਾਤ ਪੁਲਿਸ ਅਧਿਕਾਰੀ ਧਨਰਾਮ ਸਿੰਘ ਨੇ ਆਖਿਆ ਕਿ ਉਹ ਲੋਕਾਂ ਨੂੰ ਟਰੈਫਿਕ ਨਿਯਮਾਂ ਦੀ ਜਾਣਕਾਰੀ ਵੀ ਦਿੰਦੇ ਹਨ ਅਤੇ ਉਹਨਾਂ ਨੂੰ ਜਾਗਰੂਕ ਕਰ ਰਹੇ ਹਨ ਕਿ ਉਹ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਆਪਣੀ ਗੱਡੀ ਯੈਲੋ ਲਾਈਨ ਤੋਂ ਅੰਦਰ ਹੀ ਪਾਰਕ ਕਰਨ, ਨਹੀਂ ਤਾਂ ਜਿੱਥੇ ਪਾਰਕਿੰਗ ਹੈ ਉਸ ਥਾਂ ਤੇ ਪਾਰਕਿੰਗ ਕਰਨ। ਉਹਨਾਂ ਆਖਿਆ ਕਿ ਜਿਹੜੇ ਲੋਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਅੰਮ੍ਰਿਤਸਰ ਟਰੈਫਿਕ ਪੁਲਿਸ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਕਿ ਉਹ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ। ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤੁਹਾਡੇ ਨਾਲ ਸਾਂਝੇ ਕਰਦੇ। ਇਸ ਵੇਲੇ ਹਾਲ ਗੇਟ ਦੇ ਵਿੱਚ ਅਸੀਂ ਹਾਲ ਬਾਜ਼ਾਰ ਤੋਂ ਹਾਲ ਗੇਟ ਵਾਲੇ ਬਾਜ਼ਾਰ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਗਲਤ ਢੰਗ ਨਾਲ ਪਾਰਕਿੰਗ ਕੀਤੀ ਹੈ, ਜਿਹੜੀ ਲਾਈਨ ਤੋਂ ਬਾਹਰ ਪਾਰਕਿੰਗ ਕੀਤੀ ਹੈ। ਗੱਡੀਆਂ ਲਗਾਤਾਰ ਕਾਫੀ ਗੱਡੀਆਂ ਬਾਹਰ ਖੜੀਆਂ ਅਤੇ ਇਸ ਮੌਕੇ ਸਾਡੇ ਨਾਲ ਪੁਲਿਸ ਅਧਿਕਾਰੀ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਲੋਕਾਂ ਨੂੰ ਕਿੰਨਾ ਜਾਗਰੂਕ ਕੀਤਾ ਜਾ ਰਿਹਾ ਵੀ ਲੋਕ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਜਾਂ ਆਪਣੇ ਜਿਹੜੇ ਟਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਨੇ। ਗੱਲਬਾਤ ਕਰਾਂਗੇ ਜੀ, ਸਾਡੇ ਨਾਲ ਪੁਲਿਸ ਅਧਿਕਾਰੀ ਮੌਜੂਦ ਨੇ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਕਿੰਨਾ ਕੁ ਜਾਗਰੂਕ ਕਰ ਰਹੇ ਹੋ ਤੁਸੀਂ ਟਰੈਫਿਕ ਨਿਯਮਾਂ ਬਾਰੇ? ਗੱਲ ਗੱਲ ਕੀਤੀ ਹੈ ਹਾਲ ਬਾਜ਼ਾਰ ਦੀ, ਹਾਲ ਬਾਜ਼ਾਰ 'ਚ ਕਾਫੀ ਲੋਕ ਖਰੀਦਦਾਰੀ ਕਰਨ ਵਾਸਤੇ ਵੀ ਆਉਂਦੇ ਆ ਤੇ ਲੋਕ ਗਲਤ ਢੰਗ ਨਾਲ ਪਾਰਕਿੰਗ ਵੀ ਕਰ ਰਹੇ ਤੇ ਲੋਕਾਂ ਨੂੰ ਕੀ ਜਾਗਰੂਕ ਕਰ ਰਹੇ ਜੀ?
ਸਰ, ਪਹਿਲਾਂ ਤੇ ਮੇਰੇ ਸ਼ਹਿਰ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਜੀ। ਦੂਜਾ, ਮੈਂ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣੀ ਪਾਰਕਿੰਗ ਜਿਹੜੀ ਸਹੀ ਤਰੀਕੇ ਨਾਲ ਕਰੋ, ਜਿਹੜੀ ਯੈਲੋ ਲਾਈਨ ਲੱਗੀ ਉਹਦੇ ਆਪਣੇ ਅੰਦਰ ਗੱਡੀ ਉਹਦੇ ਲਾਈਨ ਦੇ ਅੰਦਰ ਲਗਾਈ ਜਾਵੇ। ਤੇ ਬਾਕੀ ਜੇ ਕਿਸੇ ਨੇ ਕੋਈ ਸੌਦਾ ਪੱਤਾ ਲੈਣਾ, ਪੰਜ ਦਸ ਮਿੰਟ ਰੁਕੇ, ਉਹ ਉਦੋਂ ਚਲੋ ਦੇਖਿਆ ਜਾ ਸਕਦਾ। ਕੋਈ ਜ਼ਿਆਦਾ ਟਾਈਮ ਲਾ ਕੇ ਗੱਡੀ ਅੱਗੇ ਪਿੱਛੇ ਚੱਲ ਜਾਂਦਾ, ਫਿਰ ਉਹਦਾ ਸਾਨੂੰ ਮਜਬੂਰੀ ਨਾਲ ਚਲਾਨ ਕਰਨਾ ਪੈਂਦਾ ਜੀ। ਬਾਕੀ ਸ਼ਹਿਰ ਵਾਸੀਆਂ ਨੂੰ ਵੀ ਆਪਣੇ ਹੈਲਮਟ ਪਾਉਣ, ਸੀਟ ਬੈਲਟ ਲਾਉਣ ਤੇ ਰੌਂਗ ਸਾਈਡ ਨਾ ਆਉਣ, ਬਸ ਸ਼ੁਕਰੀਆ ਜੀ।
ਗੱਲ ਕੀਤੀ ਜਾਵੇ ਹਾਲ ਬਾਜ਼ਾਰ 'ਚ ਕਾਫੀ ਸ਼ੋਰੂਮ ਵੀ ਹੈਗੇ, ਲੋਕ ਦੂਰੋਂ ਦੂਰ ਕਰਨ ਆਉਂਦੇ, ਸ਼ੋਪਿੰਗ ਕਰਨ ਵਾਸਤੇ ਵੀ ਆਉਂਦੇ ਆ ਤੇ ਲੋਕੀ ਜਿਹੜੀ ਗੱਡੀਆਂ ਸੜਕ ਤੇ ਲਾ ਦਿੰਦੇ ਆ। ਫਿਰ ਕੀ ਉਪਰਾਲੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਚਲਾਨ ਕੀਤੇ ਜਾ ਰਹੇ ਜਾਂ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਜਾਂ ਫਿਰ ਗੱਡੀਆਂ ਟੋਅ ਕੀਤੀਆਂ ਜਾ ਰਹੀਆਂ ਜੀ?
ਵੇਖੋ ਜੀ, ਗੱਡੀ ਸਾਡੀ ਟੋ ਵਾਲੀ ਵੀ ਆਉਂਦੀ ਇੱਧਰ, ਜੇ ਕੋਈ ਜ਼ਿਆਦਾ ਟਾਈਮ ਲੱਗੀ ਹੁੰਦੀ ਗੱਡੀ ਫਿਰ ਉਹ ਟੋ ਕਰਕੇ ਵੀ ਲੈ ਜਾਂਦੇ ਆ ਜੀ। ਤੇ ਜੇ ਕੋਈ ਸਾਡੇ ਖਲੋਤਿਆਂ ਆ ਵੀ ਜਾਵੇ ਬੰਦਾ, ਚਲੋ ਉਹਨੂੰ ਅਸੀਂ ਛੱਡ ਵੀ ਦਿੰਦੇ ਆ ਜੀ। ਤੇ ਬਾਕੀ ਜੋ ਕੋਈ ਜ਼ਿਆਦਾ ਟਾਈਮ ਫਿਰ ਉਹਦਾ ਚਲਾਨ ਕਰਨਾ ਪੈਂਦਾ, ਫਿਰ ਮਜਬੂਰੀ ਬਣ ਜਾਂਦੀ ਸਾਡੀ ਜੀ।
ਲੋਕਾਂ ਨੂੰ ਕੀ
ਬਾਕੀ ਲੋਕਾਂ ਨੂੰ ਦੱਸਿਆ ਜਾਂਦਾ ਵਾ ਵੀ ਆਪਣੀ, ਸਾਡੇ ਜਵਾਨ ਵੀ ਇੱਥੇ ਲੱਗੇ ਜੀ, ਦੋ ਤਿੰਨ ਜਵਾਨ ਲਾਏ ਅਸੀਂ, ਗਸ਼ਤ ਕਰਦੇ ਜਿਹੜੇ ਟਾਈਮ ਟੂ ਟਾਈਮ ਹਰ ਬੰਦੇ ਨੂੰ ਦੱਸੀ ਜਾਂਦੇ ਵੀ ਗੱ- ਗੱਡੀ ਸਹੀ ਤਰੀਕੇ ਨਾਲ ਲਾਈ ਜਾਵੇ ਤੇ ਆਮ ਪਬਲਿਕ ਨੂੰ ਜਿਹੜੀ ਪਰੇਸ਼ਾਨੀ ਨਾ ਹੋਵੇ ਜੀ।
ਜੀ ਬਿਲਕੁਲ, ਇਸ ਵੱਲ ਤੇ ਸਾਡੇ ਨਾਲ ਗੱਲਬਾਤ ਕਰਦੇ ਪੁਲਿਸ ਅਧਿਕਾਰੀ ਨੇ ਆਖਿਆ ਕਿ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਅਤੇ ਲੋਕਾਂ ਦੇ ਵੀ ਜਿਹੜੀ ਸਮਝ ਹੋਣੀ ਚਾਹੀਦੀ ਹੈ, ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਕਿ ਉਹ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ। Amritsar Fastway ਖਬਰਾਂ ਲਈ ਰਕੇਸ਼ ਕੁਮਾਰ।